ਬਾਪੂ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਭਜਨ ਕੁਮਾਰ ਸ਼ਰਮਾ ਹੈ, ਪਿੰਡ ਮਹਿਤਾ, ਸੰਗਤ ਬਲਾਕ ਦਾ ਜਨਰਲ ਸਕੱਤਰ ਹੈ।
ਕਦੋਂ ਜੇਲ੍ਹ 'ਚ ਬੰਦ ਕੀਤਾ ਗਿਆ ਸੀ?
22 ਤਰੀਕ ਨੂੰ ਕੀਤਾ ਜੀ।
ਕਿੰਨੇ ਕਿਸਾਨ ਨੇ ਜੇਲ੍ਹ 'ਚ?
ਜੇਲ੍ਹ 'ਚ 100 ਦੇ ਲਗਭਗ ਆ ਹੁਣ।
ਤੇ ਕੀ ਹੋਇਆ ਅੱਜ?
ਅੱਜ ਜ਼ਿਆਦਾ ਢਿੱਲੇ ਹੋਣੇ ਕਰਕੇ ਲਿਆਏ ਨੇ ਚੱਕ ਕੇ।
ਭੁੱਖ ਹੜਤਾਲ ਕੀਤੀ ਗਈ ਹੈ?
ਭੁੱਖ ਹੜਤਾਲ ਹੈ ਜੀ ਸਾਡੀ ਸੱਤ ਆਦਮੀਆਂ ਦੀ।
ਕਿੰਨੇ ਦਿਨਾਂ ਤੋਂ?
7 ਦਿਨ ਹੋ ਗਏ ਜੀ ਅੱਜ।
ਸੱਤ ਕਿਸਾਨਾਂ ਨੇ ਕੀਤੀ ਹੈ?
ਹਾਂ, ਸੱਤ ਕਿਸਾਨ।
ਹੁਣ ਕੀ ਸੰਘਰਸ਼ ਰਹਿਣ ਵਾਲਾ ਹੈਗਾ? ਮੰਨ ਲਓ ਜੇਲ੍ਹ ਦੇ ਵਿੱਚ ਬੰਦ ਨੇ, ਕੋਈ ਅਗਲਾ ਸੰਘਰਸ਼ ਸੋਚਿਆ ਵੀ ਇਹ ਕਰਨਾ ਹੈਗਾ?
ਹਜੇ ਤਾਂ ਸੋਚੀ ਜਾਂਦੇ ਨੇ, ਜਿਹੜੇ ਆਗੂ ਆ ਮੂਹਰੇ ਉਹ ਤਿਆਰੀ ਕਰਨਗੇ, ਜੋ ਕੁਝ ਕਹਿਣਗੇ ਉਹਨਾਂ ਦੇ ਮਗਰ ਅਸੀਂ ਉਹਤੇ ਪੂਰੇ ਉਤਰਾਂਗੇ।
ਚੈੱਕਅਪ ਕਰਾਇਆ ਹੈਗਾ? ਡਾਕਟਰ ਨੇ ਦੱਸਿਆ ਕੁਛ ਵੀ ਕੀ ਹੋਇਆ?
ਨਹੀਂ, ਹਜੇ ਤਾਂ ਹੀ ਸਾਨੂੰ ਨਹੀਂ ਕੁਝ ਦੱਸਿਆ।
ਕੀ ਪ੍ਰੋਬਲਮ ਕੀ ਆ ਗਈ ਸੀ?
ਮੇਰੇ ਤਾਂ ਦਰਦ ਹੁੰਦਾ ਸੀ ਜ਼ਿਆਦਾ ਤੜਕੇ ਤੇ ਖੜੀ ਦਾ ਨਹੀਂਗਾ, ਤੇ ਉਹਦਾ ਕਰਕੇ ਇਹ ਲੈ ਕੇ ਆਏ ਨੇ। ਉੱਥੇ ਟੀਮਾਂ ਜਾਣ ਜੂਣ ਲੱਗ ਗਈਆਂ ਵੀ ਤੁਸੀਂ ਚੈੱਕ ਕਰਾਓ, ਚੈੱਕ ਕਰਾਓ। ਫਿਰ ਪ੍ਰਧਾਨ ਨੇ ਜਿਵੇਂ ਕਿਹਾ ਉਵੇਂ ਅਸੀਂ ਇਹਦੇ ਮਗਰ ਆਏ। ਇਹ ਕਹਿੰਦਾ ਵੀ ਚੈੱਕ ਕਰਾ ਲਿਆ ਨੇ।
ਨਾਮ ਹੈਗਾ ਔਰ ਕੀ ਹੋਇਆ ਹੈਗਾ, ਕਿੱਥੇ, ਕਿਹੜੀ ਜੇਲ੍ਹ 'ਚ ਬੰਦ ਹੋ?
ਮੇਰਾ ਨਾਮ ਲਖਵਿੰਦਰ ਸਿੰਘ ਲੱਖੀ ਜੰਗਲ, ਜ਼ਿਲ੍ਹਾ ਬਠਿੰਡਾ। ਅਸੀਂ ਮੁਕਤਸਰ ਜੇਲ੍ਹ 'ਚ ਬੰਦ ਹਾਂ ਤੇ ਸੱਤ ਬੰਦਿਆਂ ਨੇ ਵੀ ਅਸੀਂ ਮਰਨ ਵਰਤ ਰੱਖਿਆ ਹੋਇਆ।
ਅੱਜ ਦੁਬਾਰਾ ਫੇਰ ਗਈ
ਅੱਜ ਤਿੰਨ ਬੰਦਿਆਂ ਦੀ ਸਿਹਤ ਖਰਾਬ ਹੋ ਗਈ ਸੀਗੀ ਤੇ ਅਸੀਂ ਤਾਂ ਇਹਨਾਂ ਨੂੰ ਆਖਿਆ ਸੀ ਵੀ ਕਿਤੇ ਅਸੀਂ ਜਾਣਾ ਨਹੀਂ, ਕੋਈ ਟ੍ਰੀਟਮੈਂਟ ਤਾਂ ਕੋਈ ਲੈਣਾ ਨਹੀਂ ਅਸੀਂ। ਇਹ ਫਿਰ ਮੱਲੋ ਜੋਰੀ ਸਾਨੂੰ ਉੱਥੋਂ ਲੈ ਕੇ ਆਏ, ਕਹਿੰਦੇ ਵੀ ਤੁਹਾਡੇ ਟੈਸਟ ਕਰਾਓ। ਹੁਣ ਐਤਵਾਰ ਸੀਗਾ, ਟੈਸਟ ਇੱਥੇ ਕੋਈ ਇੱਕ ਹੀ ਹੋਇਆ, ਉਹਨਾਂ ਨੇ ਦੋ ਕਿ ਟੈਸਟ ਕੱਲ੍ਹ ਨੂੰ ਕਰਾਵਾਂਗੇ। ਵੀ ਇਹਨਾਂ ਨੂੰ ਐਂ ਵੀ ਨਹੀਂ ਪਤਾ ਸੀਗਾ ਵੀ ਐਤਵਾਰ ਅੱਜ ਵੀ ਟੈਸਟ ਤਾਂ ਹੋਣੇ ਨਹੀਂ, ਵੀ ਖੱਜਲ ਖਰਾਬੀ ਵੀ ਵੱਧ ਤੋਂ ਵੱਧ ਕਰੀ ਜਾਂਦੇ।
ਪਾਣੀ ਪਾਣੀ
ਸਾਨੂੰ ਬਿਨਾਂ ਸ਼ਰਤ ਰਿਹਾਈ ਕਰੇ ਤਾਂ ਸਾਡਾ
ਆਪਾਂ ਇਕੱਲਾ ਪਾਣੀ ਲੈ ਰਹੇ ਜੀ। ਉਹ ਪਾਣੀ ਵੀ ਐ ਨਾ ਵੀ ਖਾਲੀ ਪੇਟ ਕਰਕੇ ਪਾਣੀ ਵੀ ਅੰਦਰ ਵੀ ਰਹਿੰਦਾ ਨਹੀਂ, ਉਲਟੀਆਂ ਰਾਹੀਂ ਬਾਹਰ ਆ ਜਾਂਦਾ।
ਕੀ ਕਹਿੰਦੇ ਡਾਕਟਰ, ਕੀ ਹੋਇਆ ਹੁਣ?
ਡਾਕਟਰਾਂ ਨੇ ਕਹਿੰਦੇ ਵੀ ਰੋਟੀ ਖਾਓ, ਕੋਈ ਟ੍ਰੀਟਮੈਂਟ ਕਰਾਓ। ਅਸੀਂ ਕਿਹਾ ਵੀ ਇਹ ਤਾਂ ਜਿੰਨਾ ਚਿਰ ਸਾਡੀਆਂ ਮੰਗਾਂ ਮੰਨੀ ਦੀਆਂ ਨੇ, ਓਨਾ ਚਿਰ ਅਸੀਂ ਰੋਟੀ ਨਹੀਂ ਖਾਂਦੇ, ਨਾ ਟ੍ਰੀਟਮੈਂਟ ਕਰਾਉਣਾ।
ਸੰਘਰਸ਼ ਕੀ ਰਹਿਣ ਵਾਲਾ ਅਗਲਾ?
ਸੰਘਰਸ਼ ਬਾ ਓਨਾ ਚਿਰ ਬੈਠੇ ਹਾਂ ਅਸੀਂ ਮਰਨ ਵਰਤ ਤੇ, ਕੋਈ ਚੱਕਰ ਹੀ ਨਹੀਂ, ਭਾਵੇਂ ਮਰਨਾ ਪੈ ਜੇ, ਪਰ।
ਕਿੰਨੇ ਕਿਸਾਨ ਨੇ ਜੇਲ੍ਹ ਦੇ ਵਿੱਚ?
100 ਦੇ ਲਗਭਗ ਹੈ ਜੀ। ਕੁਛ ਅੱਜ ਆਉਣਗੇ।
ਤੀਜਾ ਕਿਸਾਨ ਕਿਹੜਾ ਜਿਹਦੀ ਸਿਹਤ ਖਰਾਬ ਹੋ ਗਈ, ਕੀ ਨਾਮ ਹੈ?
ਉਹਦਾ ਨਾਮ ਹਰਭਜਨ ਕੁਮਾਰ ਆ ਜੀ, ਪਰਲੇ ਸ਼ਹਿਰ ਮੰਡੀ ਤੇ ਬੈਠਾ ਹੈ।
ਬਾਪੂ ਜੀ, ਕੀ ਨਾਮ ਆ ਤੁਹਾਡਾ?
ਬਲਦੇਵ ਸਿੰਘ ਸੰਦੋਹਾ, BKU ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ।
ਕੀ ਮਾਮਲਾ ਹੋਇਆ ਸੀ ਔਰ ਜੇਲ੍ਹ 'ਚ ਕਿਸ ਮਾਮਲੇ 'ਚ ਸੀਗੇ ਔਰ ਕੀ ਹੋਇਆ ਅੱਜ ਹੁਣ?
ਦੇਖੋ, ਜਿਹੜੀਆਂ ਸਰਕਾਰਾਂ ਹੁੰਦੀਆਂ ਨੇਗੀਆਂ, ਉਹ ਲੋਕਾਂ ਦੇ, ਜਨਤਾ ਦੇ ਹਿੱਤਾਂ ਲਈ ਹੁੰਦੀਆਂ ਨੇ। ਜਿਸ ਮਸਲੇ ਨੂੰ, ਜਿਸ ਇਸ਼ੂ ਨੂੰ ਲੈ ਕੇ ਸਾਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ, ਇੱਕ ਮੌੜ ਮੰਡੀ ਦੇ ਵਿੱਚ ਸੀਵਰੇਜ ਹੈ, ਜਿਹੜਾ ਅਕਾਲੀ ਸਰਕਾਰ ਵੇਲੇ ਸੀਵਰੇਜ ਹੈ, ਜਿਹੜਾ ਮੌੜ ਮੰਡੀ ਤੋਂ ਰਾਮਪੁਰਾ ਸਾਈਡ ਉਸ ਡਰੇਨ ਦੇ ਵਿੱਚ ਪਹਿਲਾਂ ਪਿਆ ਹੋਇਆ ਚੱਲਦਾ ਸੀ।
ਉਹ ਕਿਤੇ ਖਰਾਬ ਹੋ ਗਿਆ, ਕੋਈ ਪਾਈਪ ਟੁੱਟ ਗਈ। ਸਰਕਾਰ ਦਾ ਕੰਮ ਸੀ ਕਿ ਉਹਦੀ ਮੁਰੰਮਤ ਕਰਨਾ। ਉਹਦੀ ਮੁਰੰਮਤ ਕਰਨ ਦੀ ਬਜਾਏ ਸਰਕਾਰ ਨੇ ਜਿਹੜਾ ਪਹਿਲਾਂ 25-30 ਕਰੋੜ ਰੁਪਈਆ ਉਸ ਸੀਵਰੇਜ ਚਾਲੂ ਕਰਨ 'ਤੇ ਲਾਇਆ ਅਤੇ ਅੱਜ ਉਹ ਸਰਕਾਰ ਬਦਲ ਗਈ, ਅੱਜ ਸਰਕਾਰ ਆਪ ਦੀ ਹੈਗੀ। ਜਿਹੜੀ ਸਰਕਾਰ ਨੂੰ ਲੱਗਿਆ ਕਿ ਉਹਨੂੰ ਠੀਕ ਕਰਨ 'ਤੇ ਪੈਸੇ ਥੋੜ੍ਹੇ ਲੱਗਣੇ ਆ ਅਤੇ ਇੱਧਰ ਆਪਾਂ ਮਤਲਬ 25-30 ਕਰੋੜ ਰੁਪਈਆ ਹੋਰ ਨਵਾਂ ਪ੍ਰੋਜੈਕਟ ਤਿਆਰ ਕਰਕੇ ਉਹਨੂੰ ਜਿਹੜਾ ਮੌੜ ਮੰਡੀ ਤੋਂ ਸਿੱਧਾ ਬਠਿੰਡਾ ਰੋਡ ਆਉਂਦਾ, ਬਠਿੰਡੇ ਰੋਡ ਦੇ ਨਾਲ ਨਾਲ ਉਹ ਆਪਣਾ ਸੀਵਰੇਜ ਜਿਹੜਾ ਪਾ ਰਹੇ ਆ। ਅਸੀਂ ਨਾ ਤਾਂ ਮੌੜ ਮੰਡੀ ਸ਼ਹਿਰ ਵਾਸੀਆਂ ਦੇ ਖਿਲਾਫ ਆ, ਨਾ ਅਸੀਂ ਸੀਵਰੇਜ ਬੰਦ ਕਰਨ ਦੇ ਹੱਕ 'ਚ ਹਾਂ। ਅਸੀਂ ਕਹਿੰਦੇ ਆਂਗੇ ਜਿਹੜਾ ਸੀਵਰੇਜ ਸਿੱਧਾ ਰੋਡ ਮੌੜ ਮੰਡੀ ਤੋਂ ਬਠਿੰਡਾ ਰੋਡ ਨਿਕਲ ਕੇ ਕੋਟ ਫੱਤੇ ਕੋਲੇ ਜਿਹੜਾ ਸਾਡੇ ਸਰਕਾਰ ਨੇ ਜਿਹੜੇ ਰੇਲਵੇ ਦਾ ਮਨਜ਼ੂਰੀ ਲੈਣੀ ਸੀ, ਸਰਕਾਰਾਂ ਨੂੰ ਮਨਜ਼ੂਰੀ ਲੈਣਾ ਕਿਹੜੀ ਮਤਲਬ ਮੁਸ਼ਕਲ ਹੈਗੀ? ਸਰਕਾਰਾਂ ਇਹ ਮਨਜ਼ੂਰੀਆਂ ਤਾਂ ਬਹੁਤ ਛੋਟੀ ਗੱਲ ਹੈ। ਸਰਕਾਰ ਨੇ ਮਨਜ਼ੂਰੀ ਲੈਣ ਦੇ ਬਜਾਏ ਸਰਕਾਰ ਨੇ ਇੱਕ ਛੋਟਾ ਜਿਹਾ ਪਿੰਡ ਹੈ ਜਿਹੜਾ ਕਸੋਖਾਨਾ, ਜਿਹਦੇ 'ਚ ਲਗਭਗ 500 ਵੋਟ ਹੈ, ਔਰ ਉੱਥੋਂ ਉਹਨਾਂ ਨੇ ਕੱਟ ਕੇ ਉਸ ਪਿੰਡ ਦੇ ਵਿੱਚ ਦੀ ਧੱਕੇ ਦੇ ਨਾਲ ਜਿਹੜਾ ਰੇਲਵੇ ਨੂੰ ਛੱਡ ਕੇ ਅਤੇ ਉਸ ਸੀਵਰੇਜ ਨੂੰ ਆਪਣੇ ਉਸ ਡਰੇਨ ਦੇ ਵਿੱਚ ਲਿਜਾ ਕੇ ਸਿੱਟਣਾ ਹੈਗਾ। ਨਹੀਂ ਸੋਚਿਆ ਕਿ ਜਿਹੜਾ ਇੱਕ ਪਿੰਡ ਹੈ, ਜਿਹੜੇ ਪਿੰਡ ਦੀ ਆਬਾਦੀ ਦੇ ਵਿੱਚ ਦੀ ਅਸੀਂ ਸੀਵਰੇਜ ਹੈ ਜਿਹੜਾ ਕਿਸੇ ਦਾ ਗੰਦ ਕੱਢ ਕੇ ਅਸੀਂ ਉਸ ਪਿੰਡ ਦੇ ਵਿੱਚ ਦੀ ਲਿਜਾ ਰਹੇ ਹਾਂ, ਤਾਂ ਤੁਸੀਂ ਸਾਡੇ ਪੱਤਰਕਾਰ ਸਾਥੀਓ, ਤੁਸੀਂ ਇੱਕ ਗੱਲ ਦੱਸੋ, ਕਿਸੇ ਦਾ ਗੰਦ ਸਾਡੇ ਬੱਚਿਆਂ ਦੇ ਆ ਕੇ ਮੂੰਹ 'ਚ ਪਵੇ, ਕੀ ਅਸੀਂ ਬਰਦਾਸ਼ਤ ਕਰ ਲਾਂਗੇ? ਚੜ੍ਹਦੇ ਲਹਿੰਦੇ ਤੱਕ ਅੱਜ ਕਿਸੇ ਪਿੰਡ ਦੇ ਵਿੱਚ ਪੂਰੇ ਪੰਜਾਬ 'ਚ ਨਹੀਂ, ਪੂਰੇ ਭਾਰਤ 'ਚ ਕੋਈ ਸਿੱਧ ਕਰਕੇ ਦੇ ਦੇ ਕਿ ਅਸੀਂ ਸੀਵਰੇਜ ਆ ਜਿਹੜਾ ਪਿੰਡ ਦੇ ਵਿੱਚ ਦੀ ਕੱਢਿਆ।
ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਸੀ, ਕਿੰਨੇ ਕਿਸਾਨ ਸੀਗੇ?
ਔਰ ਅਸੀਂ ਜਦੋਂ 21 ਤਰੀਕ ਨੂੰ ਉਹ ਸਾਡੇ ਕੋਲੇ ਉਸ ਪਿੰਡ ਦਿਆਂ ਨੇ ਫਰਿਆਦ ਕੀਤੀ ਔਰ ਅਸੀਂ ਸਾਡੇ ਪ੍ਰਸ਼ਾਸਨ ਦਾ, ਡੀਸੀ ਬਠਿੰਡਾ ਦਾ ਜਿਹੜਾ ਇਸ ਗੱਲ 'ਤੇ ਵਿਰੋਧ ਕੀਤਾ ਕਿ ਤੁਸੀਂ ਇਹ ਗਲਤ ਕਰ ਰਹੇ ਹੋ, ਠੀਕ ਨਹੀਂ ਕਰ ਰਹੇ, ਔਰ ਇਸ ਕਰਕੇ ਸਾਨੂੰ 21 ਤਰੀਕ ਨੂੰ ਉੱਥੋਂ ਨਾਲ ਦੀ ਨਾਲ ਜਿਹੜਾ ਚੱਕ ਕੇ ਸਾਡੀ ਆਵਾਜ਼ ਹੈ ਜਿਹੜੀ ਉਹ ਬੰਦ ਕਰਕੇ ਸਾਨੂੰ, ਜਿਵੇਂ ਸਿਆਣਿਆਂ ਨੇ ਕਿਹਾ ਕਿ ਇੱਕ ਕੁੱਕੜਾਂ ਦੇ ਖੁੱਡੇ ਵਾਂਗ ਸਾਨੂੰ ਜੇਲ੍ਹ ਦੇ ਵਿੱਚ ਤਾੜਿਆ ਹੋਇਆ ਹੈਗਾ। ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਲੋਕਾਂ ਦੀ ਸਰਕਾਰਾਂ, ਅਸੀਂ ਆਪ ਲੋਕਾਂ ਦੀ ਸਰਕਾਰਾਂ, ਅਸੀਂ ਲੋਕਾਂ ਦੇ ਭਲੇ ਲਈ ਆਏ।
ਕਿੰਨੇ ਕਿਸਾਨ ਨੇ ਇੱਥੇ ਜੀ?
ਲਗਭਗ 100 ਦੇ ਆਸ-ਪਾਸ ਕਿਸਾਨ ਪਹਿਲਾਂ ਹੈ, ਲਗਭਗ ਅੱਜ 22 ਕਿਸਾਨ ਹੋਰ ਹੈ ਜਿਹੜੇ ਉਸ ਜੇਲ੍ਹ ਦੇ ਵਿੱਚ ਆ ਰਹੇ ਨੇ।
ਤੇ ਹਾਂ, ਭੁੱਖ ਹੜਤਾਲ ਕਿੰਨੇ ਨੇ ਕੀਤੀ ਹੈ ਜੀ?
ਭੁੱਖ ਹੜਤਾਲ 'ਤੇ ਅਸੀਂ 7 ਬੰਦੇ ਆਂਗੇ ਜੀ, ਜਿਹੜੇ ਲਗਭਗ ਅੱਜ ਛੇਵਾਂ ਦਿਨ ਹੈ ਜਿਹੜੇ ਸਾਡੇ ਭੁੱਖ ਹੜਤਾਲ ਨੂੰ ਸ਼ਾਮਲ ਹੋ ਗਿਆ। ਸਾਨੂੰ 21 ਤਰੀਕ ਨੂੰ ਇਹ ਜਿਹੜਾ ਲੈ ਕੇ ਆਏ ਨੇ, ਗ੍ਰਿਫਤਾਰ ਕੀਤਾ
ਤੇ ਹੁਣ ਅੱਜ ਕੀ ਹੋਇਆ ਹੈਗਾ? ਕਿੰਨੇ ਕਿਸਾਨਾਂ ਦੀ ਸਿਹਤ ਜਿਹੜੀ ਖਰਾਬ ਹੋਈ?
ਹੈ। ਸਾਡੇ ਜਿਹੜੀ ਹੈ ਅੱਜ ਇੱਥੇ ਜਿਹੜਾ ਹਸਪੀਟਲ ਦੇ ਵਿੱਚ ਜਿਹੜੇ ਅਸੀਂ ਜਿਨ੍ਹਾਂ ਨੇ ਅਨਸ਼ਨ ਰੱਖਿਆ ਹੋਇਆ, ਤਿੰਨ ਕਿਸਾਨ ਆਏ ਆਂਗੇ ਤੇ ਸੱਤ ਕਿਸਾਨ ਜਿਹੜੇ ਅਸੀਂ ਜਿਨ੍ਹਾਂ ਨੇ ਇਹ ਭੁੱਖ ਹੜਤਾਲ ਰੱਖੀ ਹੈ, ਜਿਹਦੇ ਚ ਚਾਰ ਤਿੰਨ ਉਹ ਕਿਸਾਨ ਆ ਜਿਹੜੇ ਉਸ ਪਿੰਡ ਨਾਲ ਸੰਬੰਧਿਤ ਹੈ, ਚਾਰ ਜਥੇਬੰਦੀ ਦੇ ਨੁਮਾਇੰਦੇ ਆ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਹਾਂ ਕਿ ਜਿਹੜਾ ਸੀਵਰੇਜ ਹੈਗਾ, ਪਿੰਡ ਵਾਸੀਆਂ ਨੇ ਔਕਸ਼ਨਾਂ ਦਿੱਤੀਆਂ ਨੇਗੀਆਂ ਕਿ ਜਿਹੜੀ ਮਰਜ਼ੀ ਔਕਸ਼ਨ ਬਣਾ ਲਓ, ਪਿੰਡ ਤੋਂ ਬਾਹਰ ਕਰ ਦਿਓ। ਪਿੰਡ ਨੇ ਕਿਹਾ ਕਿ ਸੀਵਰੇਜ ਹੈ ਜਿਹੜਾ ਰੇਲਵੇ ਦੇ ਨਾਲ ਨਾਲ ਪਾ ਦਿਓ, ਸਾਡੀ ਪੈਲੀ ਦੇ ਵਿੱਚ ਹੀ ਲੈ ਜਾਓ ਕੱਢ ਕੇ। ਸਰਪੰਚ ਨੇ ਕਿਹਾ ਕਿ ਤੁਸੀਂ ਮੇਰੇ 2 ਕਿੱਲਿਆਂ 'ਚ, ਇੱਕ ਕਿੱਲੇ 'ਚ, 4 ਕਿੱਲਿਆਂ ਦੇ ਵਿੱਚ ਤੁਸੀਂ ਮਤਲਬ ਜਿਹੜਾ ਡੱਗ ਬਣਾ ਦਿਓ, ਜਿੰਨਾ ਚਿਰ ਤੁਹਾਨੂੰ ਰੇਲਵੇ ਦੀ ਮਨਜ਼ੂਰੀ ਨਹੀਂ ਮਿਲਦੀ, ਤੇ ਉਹ ਪਾਣੀ ਆ ਜਿਹੜਾ ਮੇਰੀ ਜ਼ਿੰਮੇਵਾਰੀ ਹੋਊਗੀ, ਮੈਂ ਪਾਣੀ ਕਿਵੇਂ ਮਰਜ਼ੀ ਕੱਢਾਂ, ਉਹਨੂੰ ਡੱਗ ਦੇ ਵਿੱਚੋਂ ਜਿਵੇਂ ਮਰਜ਼ੀ ਮੈਂ ਲਿਜਾਵਾਂ, ਤੁਹਾਨੂੰ ਤਕਲੀਫ ਨਹੀਂ ਆਊਗੀ। ਜਿਹੜੇ ਰਾਡੀ ਸੀ ਸਾਰੀਆਂ ਆਪਸ਼ਨਾਂ ਫੇਲ ਕਰਕੇ ਕਹਿੰਦੇ ਜੀ ਹਰ ਹਾਲਤ ਕਿਸੇ ਵੀ ਕੀਮਤ ਤੇ ਅਸੀਂ ਜਿਹੜਾ ਉਸ ਪਿੰਡ ਦੇ ਵਿੱਚ ਦੀ ਹਰ ਹਾਲਤ ਕੱਢਾਂਗੇ, ਜਿਹਦੇ ਪਿੰਡ 'ਚ ਸੀਵਰੇਜ ਦੇ ਪੰਜ ਮੋੜਨਗੇ, ਪੰਜ ਮੋੜਨ ਤੇ ਇੱਕ ਦਿਨ ਵੀ ਉਹ ਸੀਵਰੇਜ ਚੱਲਣਾ ਨਹੀਂ, ਜਿਹੜਾ ਲਗਭਗ 30 25 ਕਰੋੜ ਰੁਪਇਆ ਸਾਡੇ, ਚਾਹੇ ਤੁਸੀਂ ਬੈਠੇ ਹੋ, ਚਾਹੇ ਸਾਡੇ ਮੁਲਾਜ਼ਮ ਬੈਠੇ ਤੇ ਚਾਹੇ ਅਸੀਂ ਖੇਤੀ ਕਰਨ ਵਾਲੇ ਲੋਕ ਹਾਂ, ਜਿਨ੍ਹਾਂ ਦੇ ਖੂਨ ਪਸੀਨੇ ਦੀ ਕਮਾਈ ਦਾ ਇਕੱਠਾ ਕੀਤਾ ਹੋਇਆ ਟੈਕਸ ਸਾਡੀ ਸਰਕਾਰ ਲੋਕਾਂ ਦੇ ਭਲੇ ਲਈ ਲਾਉਂਦੀ ਹੁੰਦੀ ਹੈ, ਇਹ ਸਾਡੇ ਇਹ ਬਰਬਾਦੀ ਕਰ ਰਹੇ ਨੇਗੇ। ਜਿਹੜੀ ਸਾਡਾ ਪੈਸਾ ਲਗਭਗ 50 ਕਰੋੜ ਉਹ ਸੀਵਰੇਜ, ਚਾਹੇ ਭਾਵੇਂ ਉਹ ਰਾਮਪੁਰਾ ਸਾਈਡ ਪਾਇਆ ਹੋਵੇ ਜਿਹੜਾ ਚਾਲੂ ਕਰਨਾ ਸੀ ਖਰਾਬ ਹੋਇਆ, ਤੇ ਚਾਹੇ ਨਵਾਂ ਪਾਉਣਾ ਸੀ। ਸਾਡੇ ਮੁਤਾਬਕ ਲੱਗਦਾ ਹੈ ਕਿ ਜਿਹੜਾ ਉੱਥੋਂ ਦਾ ਵਿਧਾਇਕ ਹੈ ਤੇ ਡੀਸੀ ਬਠਿੰਡਾ, ਉਹਨਾਂ ਨੇ ਗੋਲ ਮੋਲ ਕੋਈ ਮਰ ਜਾਣੀ ਜਿਹੜਾ ਗਿੱਟਮਿੱਟ ਸਾਂਝ ਕੀਤੀ ਹੈ, ਜਿਸ ਕਰਕੇ ਇਹ ਇਸ ਗੱਲ ਤੇ ਉਤਰੇ ਹੋਏ ਨੇਗੇ ਕਿ ਕਿਸਾਨਾਂ ਦੀ ਜਿਹੜੀ ਖਾਸ ਕਰਕੇ ਬੀਕੇਯੂ ਏਕਤਾ ਸਿੱਧੂਪੁਰ ਦੀ ਅਸੀਂ ਆਵਾਜ਼ ਬੰਦ ਕਰਾਉਣੀ ਹੈ, ਇਹਦੀ ਅਸੀਂ ਇਹ ਜਿਹੜੀ ਜਥੇਬੰਦੀ ਦੀ ਹੋਂਦ ਨਹੀਂ ਬਚਣ ਦੇਣੀ। ਅਸੀਂ ਸਾਨੂੰ ਟਾਰਗੇਟ ਕੀਤਾ ਹੋਇਆ, ਇਸ਼ੂ ਤਾਂ ਹੈ ਹੀ ਨਹੀਂ ਉਹ।
डॉक्टर साहब, क्या नाम है आपका?
डॉक्टर नवनीत मेरा नाम है।
हाँ, किसान आए थे, क्या प्रॉब्लम थी उनको और कितने किसान थे?
पांच किसान आए थे, वो अनशन पे है, खाना नहीं खा रहे हैं। कुछ तो 5 5 दिन से नहीं खा रहे, कुछ एक दो दिन से नहीं खा रहे। एक दो को कोई पुरानी बीमारी है, उनके चलते दो जनों को ट्रीटमेंट की ज़रूरत थी, उन्होंने मना कर दिया कि हम कोई भी ट्रीटमेंट नहीं लेंगे।
ਸਿਹਤ ਕਿਸ ਤਰ੍ਹਾਂ ਦੀ ਹੈ ਉਹਨਾਂ ਦੀ?
तीन की ठीक ही बता सकते हैं, बाकी दो की थोड़ी सी सीरियस है।
ਪੰਜ ਆਏ ਆ ਜੀ?
पाँच आए हैं जी।
ਜੇ ਉਹ ਅਨਸ਼ਨ ਹੋਰ ਕਰਾਂਗੇ, ਕੋਈ ਪ੍ਰੋਬਲਮ ਆ ਸਕਦੀ?
प्रॉब्लम आ सकती है जी, उनको समझा दिया गया है कि आपको दवाई लेने की आवश्यकता है।
ਕਿੰਨੀ ਕੁ ਉਮਰ ਹੈਗੀ ਹੈ ਜੀ ਇਹਨਾਂ ਦੀ?
और सबकी 60 साल से ऊपर ही होगी।
ਹਾਂਜੀ।
ਜਿਹੜਾ ਕਿਸਾਨਾਂ ਨੂੰ ਲੈ ਕੇ ਆਏ ਆ ਜੀ, ਕੀ ਹਾਲਾਤ ਨੇ ਕਿਸਾਨਾਂ ਦੇ ਔਰ ਕਿੱਥੋਂ ਲੈ ਕੇ ਆਏ ਸੀ?
ਸਾਨੂੰ ਇਹ ਤਾਂ ਸਿਕਿਉਰਿਟੀ ਆ ਸਾਡੀ ਰਹਿਣ ਨਾਲ ਤੇ ਦਵਾਈ ਦਵਾਉਣ ਆਇਆ, ਦਵਾਈ ਦਵਾ ਕੇ ਲੈ ਕੇ।
ਠੀਕ।